ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਹੈ ਕਿ ਜੇਲਾਂ ਅੰਦਰ ਲੋੜ ਤੋਂ ਜ਼ਿਆਦਾ ਲੋਕ ਨੇ, ਉਹਨਾਂ ਵਿੱਚੋਂ ਜਿਹੜੇ ਨਸ਼ੇ ਦਾ ਸੇਵਨ ਕਰਦੇ ਨੇ, ਉਹਨਾਂ ਦੀ ਸਾਈਕੈਟ੍ਰਿਕਸ ਡਾਕਟਰ ਜਾਂਚ ਕਰਨਗੇ। ਜਲਦ ਹੀ ਸੰਬੰਧਿਤ ਡਾਕਟਰਾਂ ਦੀ ਭਰਤੀ ਵੀ ਕੀਤੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਨਸ਼ਾ ਕਰਨ ਵਾਲੇ ਮਰੀਜ਼ਾਂ ਦੀ ਜਾਂਚ ਕਰਕੇ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇਗਾ, ਫਿਰ ਉਹਨਾਂ ਨੂੰ ਪ੍ਰੇਰਿਤ ਕਰਕੇ ਕਿਸੇ ਨਾ ਕਿਸੇ ਕੰਮ ਤੇ ਲਗਾਇਆ ਜਾਵੇਗਾ। ਉਹਨਾਂ ਨੇ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਕੀਤੀਆਂ ਪਹਿਲਕਦਮੀਆਂ ਦੀ ਸਰਾਹਨਾ ਵੀ ਕੀਤੀ ਹੈ। ਡਾਕਟਰ ਬਲਬੀਰ ਸਿੰਘ ਹੋਰਾਂ ਵੱਲੋਂ ਵਿਧਾਇਕਾਂ, ਚੇਅਰਮੈਨਾਂ, ਜਨਤਕ ਨੁਮਾਇੰਦਿਆਂ ਅਤੇ ਅਧਿਕਾਰੀਆਂ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਡੇਂਗੂ, ਚਿਕਨਗੁਨੀਆ ਰੋਕਥਾਮ ਅਤੇ ਨਸ਼ਾ ਵਿਰੋਧੀ ਮੁਹਿੰਮ ਦੀ ਸਮੀਖਿਆ ਵੀ ਕੀਤੀ ਗਈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ਾ ਮੁਕਤੀ ਮੁਹਿੰਮ ਤਹਿਤ ਬਹੁਤ ਸਾਰੇ ਵਿਅਕਤੀ ਨਸ਼ਾ ਛੱਡਣ ਦਾ ਮਨ ਵੀ ਬਣਾ ਚੁੱਕੇ ਨੇ। ਸਿਹਤ ਵਿਭਾਗ ਵੱਲੋਂ ਮਰੀਜ਼ਾਂ ਦਾ ਮੁਫਤ ਇਲਾਜ ਕਰਕੇ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇਗਾ। ਉਹਨਾਂ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਹੈ ਕਿ ਆਸ਼ਾ ਵਰਕਰਾਂ ਅਤੇ ਨਰਸਿੰਗ ਵਿਦਿਆਰਥੀਆਂ ਦੀ ਭਾਗੀਦਾਰੀ ਨੂੰ ਹੋਰ ਵੀ ਵਧਾਇਆ ਜਾਵੇ ਅਤੇ ਉਹਨਾਂ ਨੂੰ ਉਹਨਾਂ ਦੇ ਸ਼ਾਨਦਾਰ ਕੰਮ ਬਦਲੇ ਸਨਮਾਨਿਤ ਵੀ ਕੀਤਾ ਜਾਵੇ।
ਮੰਤਰੀ ਸਾਹਿਬ,
ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਗਈ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਮੇਰੇ ਨਾਲ ਮੇਰੇ ਕੁਲੀਗ ਬੈਠੇ ਆ ਜੀ, ਸੁਨੀਲ ਸਿੰਘ ਜੀ, ਮਿਰਜ਼ਾ ਨੇ ਔਰ ਡਾਕਟਰ
ਥੋੜਾ ਸਰ, ਥੋੜਾ।
ਲਾਊਡਲੀ।
ਬਹੁਤ ਸਾਰੇ ਸਾਡੇ ਜਿਹੜੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਆ ਸਾਡੇ ਨਾਲ। ਜਿਹੜਾ ਮੇਰਾ ਇਹ ਟੂਰ ਕਰ ਰਿਹਾ ਜੀ ਮੈਂ, ਕੱਲ੍ਹ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀ ਸਵੇਰੇ ਯੋਗਾ ਇੰਟਰਨੈਸ਼ਨਲ ਜਿਹੜਾ ਹੈਗਾ ਸੀ, ਜਿਹੜਾ ਪੰਜਾਬ ਦਾ ਯੋਗਾ ਡੇ ਸੀਗਾ, ਉਹਦੇ 'ਚ 21,000 ਬੰਦਿਆਂ ਨੇ ਸਾਡੇ ਨਾਲ ਯੋਗਾ ਕੀਤਾ, ਜੋ ਕਿ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ। ਔਰ ਉਹ 1200 ਪਿੰਡਾਂ ਦੇ ਵਿੱਚ ਔਰ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਉਹ 4581 ਜਗ੍ਹਾ ਤੇ ਯੋਗਾ ਹੋ ਰਿਹਾ। ਤੇ ਮੈਂ ਉੱਥੋਂ ਸ਼ੁਰੂ ਕਰਕੇ ਫਿਰ ਹੁਸ਼ਿਆਰਪੁਰ ਗਿਆ ਸੀ, ਉੱਥੇ ਸਾਡਾ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ ਔਰ ਜਿਹੜਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਉਹਨਾਂ ਦਾ ਜਿਹੜਾ ਮੰਤਰੀ ਇੰਚਾਰਜ ਹੁੰਦਾ ਉਹ ਮੈਂ ਹੀ ਹੈਗਾ। ਉਹ ਉੱਥੇ ਅਸੀਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਦਾ ਰਿਵਿਊ ਕੀਤਾ, ਪਲੱਸ ਜਿਹੜਾ ਯੁੱਧ ਨਸ਼ੇ ਵਿਰੁੱਧ, ਤੇ ਕਿਉਂਕਿ ਹੁਣ ਬਰਸਾਤ ਸ਼ੁਰੂ ਹੋ ਗਈ ਹੈ, ਉਹਦੇ ਵਾਸਤੇ ਜਿਹੜਾ ਤੁਹਾਡੇ ਮੱਖੀਆਂ ਤੇ ਮੱਛਰਾਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਜਿਹਨੂੰ ਅਸੀਂ ਵਾਟਰ ਬੋਰਨ ਤੇ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ, ਉਹਦੇ ਵਿੱਚ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਆ, ਹੈਪੇਟਾਈਟਸ ਏ, ਕੋਲਰਾ, ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ, ਇਹਨਾਂ ਦੀ ਭਰਮਾਰ ਹੋ ਜਾਂਦੀ ਹੈ, ਕਈ ਜਗ੍ਹਾ ਤੇ ਬਹੁਤ ਜ਼ਿਆਦਾ ਫੈਲ ਜਾਂਦੀਆਂ ਨੇ। ਉਹਦੇ ਵਾਸਤੇ ਸਾਰੇ ਜਿੰਨੇ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਔਰ ਜਿੰਨੇ ਸਾਡੇ ਚੁਣੇ ਹੋਏ ਪ੍ਰਤੀਨਿਧੀ, ਉਹਨਾਂ ਦੇ ਨਾਲ ਅਸੀਂ ਮੇਜਰ ਰਿਵਿਊ ਕੀਤਾ ਉਹਦਾ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਨੂੰ ਇਹ ਦੱਸਦੇ ਹੋਏ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਵਿੱਚ ਲੋਕਾਂ ਦਾ ਲਗਾਤਾਰ ਵਿਸ਼ਵਾਸ ਵੱਧ ਰਿਹਾ ਔਰ ਲੋਕਾਂ ਵਾਸਤੇ ਇਹ ਜਿਹੜੀ ਹੈਗਾ ਯੁੱਧ ਨਸ਼ੇ ਵਿਰੁੱਧ, ਜੋ ਕਿ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਔਰ ਉਹ ਵਾਅਦਾ ਨਿਭਾ ਰਹੇ ਆ। ਔਰ ਇਹ ਪੰਜਾਬ ਦੇ ਨਸ਼ਾ ਕਰਨ ਵਾਲਿਆਂ ਵਾਸਤੇ, ਉਹਨਾਂ ਦੇ ਪਰਿਵਾਰਾਂ ਵਾਸਤੇ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਵਰਦਾਨ ਸਾਬਤ ਹੋ ਰਿਹਾ। ਬੱਚੇ ਅੱਗੇ ਆ ਰਹੇ ਆ ਜੀ, ਉਹਨਾਂ ਦੇ ਪਰਿਵਾਰ ਅੱਗੇ ਆ ਰਹੇ ਆ, ਉਹਨਾਂ ਨੂੰ ਲੈ ਕੇ ਆ ਰਹੇ ਆ ਸਾਡੇ ਕੋਲੇ। ਔਰ ਇਹ ਸਾਡੀ ਜਿਹੜੀ ਪੰਜਾਬ ਸਟੇਟ ਹੈ, ਜਿਹਨੇ ਇੱਕ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਨਸ਼ਾ ਜਿਹੜਾ ਹੈਗਾ, ਜਿਹੜਾ ਡਰੱਗ ਐਡਿਕਸ਼ਨ ਹੈ, ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਲੀਗਲਾਈਜ਼ ਨਹੀਂ ਕੀਤਾ, ਡੀਕ੍ਰਿਮੀਨਲਾਈਜ਼ ਕੀਤਾ ਕਿ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਉਹਨਾਂ ਨੂੰ ਹਸਪਤਾਲਾਂ 'ਚ ਲਿਆਂਦਾ ਜਾਵੇ, ਉਹਨਾਂ ਦਾ ਇਲਾਜ ਕੀਤਾ ਜਾਵੇ, ਉਹਨਾਂ ਨੂੰ ਉੱਥੇ ਯੋਗਾ ਕਰਾਇਆ ਜਾਵੇ, ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਖੇਡਣ ਵਾਸਤੇ, ਕੋਈ ਹੋਰ ਦਸਾਂ ਨੌਹਾਂ ਦੀ ਕਿਰਤ ਕਰਨੀ, ਕੋਈ ਨਾ ਕੋਈ ਕੰਮ ਸਿਖਾਉਣਾ ਉਹਨਾਂ ਨੂੰ, ਚਾਹੇ ਪਲੰਬਰ ਦਾ ਹੋਵੇ, ਚਾਹੇ ਕੋਈ ਮੋਟਰ ਮਕੈਨਿਕ ਦਾ ਹੋਵੇ, ਇਲੈਕਟ੍ਰੀਸ਼ਨ ਦਾ ਹੋਵੇ, ਕੁਕਿੰਗ ਦਾ ਕੋਰਸ ਹੋਵੇ। ਤੇ ਉਹਦੇ 'ਚ ਦੂਜੀ ਗੱਲ ਇਹ ਆ ਵੀ ਔਰਤਾਂ ਵੀ ਅੱਗੇ ਆਉਣ ਲੱਗ ਪਈਆਂ ਨੇ। ਜਿਹੜੀਆਂ ਤਿੰਨ ਚਾਰ ਲੜਕੀਆਂ ਵੀ ਜਿਹੜੀਆਂ ਸੀ ਕਿ ਕਿਤੇ ਨਾ ਕਿਤੇ ਫਸ ਗਈਆਂ ਸੀਗੀਆਂ ਆਪਣੇ ਘਰ ਵਾਲੇ ਕਰਕੇ, ਕਿਸੇ ਦਾ ਡਿਵੋਰਸ ਹੋਇਆ ਉਹਦੇ ਕਰਕੇ, ਕਿਸੇ ਨਾ ਕਿਸੇ ਵਜ੍ਹਾ ਨਾਲ ਫਸ ਗਈਆਂ ਸੀ, ਉਹ ਵੀ ਆ ਕੇ ਆਪਣਾ ਇਲਾਜ ਕਰ ਰਹੀਆਂ। ਉਹਨਾਂ ਦਾ ਇਲਾਜ ਵੀ ਹੋ ਰਿਹਾ, ਡੀ ਐਡਿਕਸ਼ਨ ਵੀ ਹੋ ਰਹੀ ਹੈ, ਰੀਹੈਬਿਲਿਟੇਸ਼ਨ ਹੋ ਰਹੀ ਹੈ, ਸਕਿੱਲ ਡਿਵੈਲਪਮੈਂਟ ਹੋ ਰਹੀ ਹੈ। ਉਹਨੂੰ ਇੰਡਸਟਰੀ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਅਸੀਂ ਉਹਨਾਂ ਦੀ ਇੰਪਲੋਇਮੈਂਟ, ਰੁਜ਼ਗਾਰ ਵੀ ਹੈ, ਬਹੁਤ ਸਾਰੇ ਬੰਦਿਆਂ ਨੂੰ ਅਸੀਂ ਜਿਹੜਾ ਰੁਜ਼ਗਾਰ ਦਿੱਤਾ ਵੀ ਹੈ ਇਹਦੇ ਵਿੱਚ, ਔਰ ਵੀ ਹੋਰ ਵੀ ਬਹੁਤ ਸਾਰਿਆਂ ਨੂੰ ਅਸੀਂ ਰੁਜ਼ਗਾਰ ਦੇਣ ਜਾ ਰਹੇ ਹਾਂ। ਇਹ ਸਕੀਮ ਬਹੁਤ ਅੱਛੀ ਚੱਲ ਰਹੀ ਹੈ ਜੀ। ਉਹਦਾ ਰਿਵਿਊ ਸੀਗਾ। ਉਹਦੇ ਵਿੱਚ ਸਾਡੇ ਕੋਲੇ ਜਿੱਥੇ ਸਾਡੇ ਪਹਿਲਾਂ ਸਾਰੇ ਜ਼ਿਲ੍ਹੇ ਦੇ ਵਿੱਚ 50 ਬੰਦੇ, 100 ਬੰਦਾ ਦਾਖਲ ਹੁੰਦਾ ਸੀਗਾ, ਤੇ ਹੁਣ ਉਹ ਜਿਹੜੀ ਗਿਣਤੀ ਆ ਉਹ ਹਜ਼ਾਰਾਂ 'ਚ ਹੋ ਗਈ ਆ। 750 ਬੈੱਡ ਅਸੀਂ ਅਰੇਂਜ ਕੀਤੇ ਆ ਤੇ ਉਹਦੇ 'ਚ ਸਾਡੀ ਜਿਹੜੀ ਬੈੱਡ ਆਕੂਪੈਂਸੀ ਆ ਉਹ 70-80% ਹੈ। ਪ੍ਰਾਈਵੇਟ ਥੋੜ੍ਹੀ ਜਿਹੀ ਘੱਟ ਹੈ, ਗੌਰਮੈਂਟ ਦੇ ਵਿੱਚ ਤਾਂ 100% ਹੈ। ਤੇ ਅਸੀਂ ਉਹਨੂੰ ਲਗਾਤਾਰ ਸ਼ਿਫਟ ਕਰ ਰਹੇ ਹਾਂ ਵੀ ਜਦੋਂ ਉਹ ਬੰਦਾ ਠੀਕ ਹੋ ਗਿਆ, ਸਟੇਬਲ ਹੋ ਗਿਆ, ਤਾਂ ਉਹਨੂੰ ਪ੍ਰਾਈਵੇਟ ਹਸਪਤਾਲ ਸ਼ਿਫਟ ਕਰ ਦਿਓ। ਇਹ ਬਹੁਤ ਅੱਛਾ ਇਨੀਸ਼ੀਏਟਿਵ ਰਿਹਾ। ਇਸੇ ਤਰ੍ਹਾਂ ਜਿਹੜਾ ਤੁਹਾਡਾ ਡੈਂਗੀ ਹੈ, ਚਿਕਨਗੁਨੀਆ ਹੈਗਾ, ਇਹਦੇ ਵਿੱਚ 2023 ਦੇ ਵਿੱਚ ਜਿਹੜੇ ਤੁਹਾਡੇ ਕੇਸ ਸੀਗੇ ਉਸ ਤੋਂ ਮਤਲਬ 60% ਘੱਟ ਹੋ ਗਿਆ ਜੀ 2024 'ਚ, ਤੇ ਇਸ ਵਾਰੀ ਸਾਡੇ ਹੋਰ ਘੱਟ ਗਏ ਆ ਕੇਸਸ। ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਪਿਛਲੇ ਸਾਲ ਨਾਲੋਂ ਵੀ ਘਟਾਉਣਾ ਹੈਗਾ, ਤੇ 80% ਰਿਡਕਸ਼ਨ ਸਾਡਾ ਜਿਹੜਾ ਹੈਗਾ ਉਹ ਟਾਰਗੇਟ ਹੈ। ਤੁਸੀਂ ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ, ਗੌਰਮੈਂਟ, ਪ੍ਰਾਈਵੇਟ 'ਚ, ਵੱਡੇ ਹਸਪਤਾਲ 'ਚ ਗੱਲ ਕਰੋਗੇ, ਉਹ ਕਹਿਣਗੇ ਜੀ ਪਿਛਲੇ ਸਾਲ ਸਾਡੇ ਨਾ ਜੀ ਪਹਿਲਾਂ 40 ਬੰਦੇ ਮਰਦੇ ਸੀ, ਪਿਛਲੀ ਵਾਰੀ 13 ਸੀਗੇ। ਸਾਡੀ ਕੋਸ਼ਿਸ਼ ਹੈ ਇਸ ਵਾਰੀ ਅਜੇ ਤੱਕ ਡੈਥ ਕੋਈ ਨਹੀਂ ਹੋਈ ਡੈਂਗੂ ਦੇ ਨਾਲ, ਇਹ ਨਾ ਹੋਵੇ। ਬਲੱਡ ਦੀ ਲੋੜ ਬਹੁਤ ਘੱਟ ਪੈਂਦੀ ਹੈ ਲੋਕਾਂ ਦੇ। ਜਿਹੜਾ ਕਈ ਵਾਰੀ ਕੀ ਹੁੰਦਾ ਕਿ ਬੰਦਾ ਜਦੋਂ ਡੈਂਗੀ ਹੋ ਜਾਏ, ਬਲੀਡਿੰਗ ਹੋ ਜਾਏ, ਕੋਈ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋ ਜਾਏ, ਕਈ ਵਾਰੀ ਉਹਨਾਂ ਦੀ ਪ੍ਰਾਪਰਟੀ ਘਰ ਤੱਕ ਵਿਕ ਜਾਂਦਾ, ਗਹਿਣੇ ਵਿਕ ਜਾਂਦੇ ਆ ਤੇ ਜ਼ਮੀਨ ਵੀ ਵਿਕ ਜਾਂਦੀ ਆ। ਹਾਲਾਂਕਿ ਅਸੀਂ ਸਰਕਾਰੀ ਹਸਪਤਾਲਾਂ 'ਚ ਫ੍ਰੀ ਇਲਾਜ ਕਰਦੇ ਹਾਂ, ਲੇਕਿਨ ਜਿਹੜਾ ਕਸ਼ਟ ਹੈ ਉਹ ਤਾਂ ਪਰਿਵਾਰ ਨੂੰ ਹੁੰਦਾ। ਇਹ ਡੈਂਗੀ ਦੇ ਵਿੱਚ ਜਿਹੜਾ ਸਾਡਾ ਹੈਗਾ, ਇਹ ਪੰਜਾਬ ਦੇ, ਮੈਂ ਕਹੂੰਗਾ ਵੀ ਦੇਸ਼ ਦੇ ਵਿੱਚ ਬਹੁਤ ਵਧੀਆ ਜਿਹੜਾ ਹਰ ਸ਼ੁੱਕਰਵਾਰ ਡੈਂਗੀ ਤਿਉਹਾਰ। ਅੱਜ ਵੀ ਮੈਂ ਸਵੇਰੇ ਜਿਹੜਾ ਹੈਗਾ ਅੰਮ੍ਰਿਤ ਵੇਲੇ ਜਾ ਕੇ ਗੁਰਦਾਸਪੁਰ ਦੇ ਵਿੱਚ ਕਰਕੇ ਆਇਆ। ਮੈਂ ਹਰ ਸ਼ੁੱਕਰਵਾਰ ਨੂੰ ਕਿਸੇ ਨਾ ਕਿਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਹੁੰਚ ਕੇ ਉੱਥੇ ਕਰਦਾ ਹੈਗਾ। ਤੇ ਇਹ ਸਾਰਾ ਮੈਂ ਜਿਹੜਾ ਕੰਪਰੀਹੈਂਸਿਵ ਰਿਵਿਊ ਕੀਤਾ ਹੈਗਾ ਜੀ, ਇਹਦੇ ਨਾਲ ਜਿਹੜੀਆਂ ਸਾਰੀਆਂ ਬਿਮਾਰੀਆਂ ਹੈਗੀਆਂ ਔਰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਕੀਤੇ ਆ। ਉਹਦੇ 'ਚ ਅਸੀਂ ਕੁਛ ਇੱਕ ਨਵੇਂ ਇਨੀਸ਼ੀਏਟਿਵ ਆ, ਜਿਹੜੀ ਤੁਹਾਡੀ ਜੇਲ੍ਹ ਹੈ, ਉਹਦੇ 'ਚ ਜਿਵੇਂ ਜਿੰਨੇ ਬੰਦੇ ਹੋਣੇ ਚਾਹੀਦੇ ਆ, ਉਸ ਤੋਂ ਡੇਢ ਗੁਣਾ ਜਾਂ ਦੁੱਗਣੇ ਬੰਦੇ ਆ, ਡੇਢ ਗੁਣਾ ਬੰਦੇ ਆ। ਉਹਦੇ 'ਚ ਜਿਹੜੇ ਨਸ਼ਾ ਕਰਨ ਵਾਲੇ ਆ, ਅਸੀਂ ਉੱਥੇ ਸਾਈਕੈਟ੍ਰਿਸਟ ਲਾ ਰਹੇ ਆ। ਸਾਡੇ ਕੋਲ ਸਾਈਕੈਟ੍ਰਿਸਟ ਦੀ ਕਮੀ ਸੀ, ਉਹ ਅਸੀਂ ਪੂਰੀ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਡਾਕਟਰ ਆ, ਅਸੀਂ ਉਹਨਾਂ ਨੂੰ ਪੈਨਲ ਕਰ ਰਹੇ ਹਾਂ। ਉਹਨਾਂ ਨੂੰ 1500 ਰੁਪਈਆ ਪਰ ਆਵਰ, ਹਰ ਘੰਟੇ ਦਾ 1500 ਰੁਪਈਆ ਦੇਵਾਂਗੇ। 2 ਘੰਟੇ ਲਾਉਣਗੇ, 3000 ਰੁਪਈਆ ਦੇਵਾਂਗੇ ਉਹਨਾਂ ਨੂੰ। ਕਾਉਂਸਲਰ 200 ਭਰਤੀ ਕਰ ਰਹੇ ਹਾਂ, ਕਾਉਂਸਲਰ ਦਿਆਂਗੇ, ਡਾਕਟਰ ਦਿਆਂਗੇ। ਜੇਲ੍ਹ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਚਿੱਟਾ ਕਰਦਾ ਹੈ, ਉਹਨੂੰ ਅਸੀਂ ਚਿੱਟਾ ਛੁਡਾ ਕੇ ਦਵਾਈ ਤੇ ਪਾ ਕੇ ਲੈ ਕੇ ਆਵਾਂਗੇ। ਦਵਾਈ ਤੇ ਪਾ ਕੇ ਲੈ ਕੇ ਫਿਰ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਜਾਵਾਂਗੇ, ਉੱਥੋਂ ਗੋਲੀਆਂ ਛੁਡਾ ਕੇ ਫਿਰ ਰੀਹੈਬਿਲਿਟੇਸ਼ਨ 'ਚ ਲੈ ਕੇ ਜਾਵਾਂਗੇ। ਉੱਥੇ ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਜੋ ਉਹ ਕਹੇਗਾ। ਤੁਹਾਡੇ ਇੱਕ ਬੰਦਾ ਕਹਿੰਦਾ ਸੀ ਕਿ ਮੇਰੇ ਕੋਲ 2 ਕਿੱਲੇ ਜ਼ਮੀਨ ਹੈ, ਕਹਿੰਦਾ 5 ਕਿੱਲੇ ਜ਼ਮੀਨ ਹੈ, ਵੀ ਮੈਂ ਉਹਦੇ 'ਚ ਖੇਤੀ ਕਰਕੇ। ਤੁਹਾਡੇ ਜਿਵੇਂ ਆਲ ਇੰਡੀਆ ਪਿਕਲਾ ਆਸ਼ਰਮ ਵਾਲੇ ਆ ਜੀ, 1 ਏਕੜ ਤੋਂ 14 ਲੱਖ ਦੀ ਉਹ ਹਲਦੀ ਕੱਢਦੇ ਆ ਜੀ। ਉਹਨੂੰ ਦੱਸਿਆ ਵੀ, ਕਹਿੰਦਾ ਜੀ ਮੈਂ ਸਟ੍ਰਾਬੇਰੀ ਦਾ ਸੁਣਿਆ ਹੋਇਆ, ਮੈਨੂੰ ਸਿਖਾ ਦਿਓ, ਮੈਨੂੰ ਵਰਮੀ ਕੰਪੋਸਟਿੰਗ ਸਿਖਾ ਦਿਓ, ਮੈਂ ਮੱਝਾਂ ਵੀ ਰੱਖਿਆ। ਡੇਅਰੀ ਵੀ ਕਰਨ, ਪੋਲਟਰੀ ਵੀ ਕਰਨ, ਨਾਲ ਉਹ ਇਹ ਵਾਲੀ ਜਿਹੜੀ ਖੇਤੀ ਕਰਨ, ਜਿਹੜੀਆਂ ਹਾਈ ਵੈਲਿਊ ਕ੍ਰੌਪਸ ਆ। ਅੱਜ ਕੱਲ੍ਹ ਡਰੈਗਨ ਫਰੂਟ ਬਹੁਤ ਮਹਿੰਗਾ ਵਿਕਦਾ ਹੈ, ਸਟ੍ਰਾਬੇਰੀ ਦੇ ਵਿੱਚ ਬਹੁਤ ਪ੍ਰੋਫਿਟ ਹੈ, ਹਲਦੀ 'ਚ ਬਹੁਤ ਪ੍ਰੋਫਿਟ ਹੈ, ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ। ਕਿਉਂਕਿ ਉਹਦਾ ਟੱਬਰ ਹੈ ਸਾਰਾ, ਜੇ ਕਰਕੇ ਲੱਗਣਗੇ ਤਾਂ 2 ਏਕੜ ਦੇ ਵਿੱਚੋਂ ਹੀ ਉਹ ਜਿਹੜਾ ਹੈਗਾ ਉਹ ਘੱਟੋ ਘੱਟ ਵੀ ਜੇ ਅੱਜ ਉਹ 5000 ਜਾਂ 8000 ਰੁਪਏ ਮਹੀਨਾ ਕਮਾ ਰਹੇ ਆ ਤਾਂ ਉਹਦੇ 'ਚ ਉਹ ਲੱਖ ਰੁਪਏ ਮਹੀਨਾ ਕਮਾ ਸਕਦੇ ਆ, ਇੰਨਾ ਸਕੋਪ ਹੈ। ਤੇ ਇਹ ਲੱਖ ਰੁਪਏ ਮਹੀਨੇ ਦੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ ਚੰਗਾ ਭਲਾ। ਆਪਾਂ ਵੀ, ਸਾਡੇ 'ਚ ਵੀ ਬਹੁਤ ਸਾਰੇ ਲੱਖ ਰੁਪਏ ਨਹੀਂ ਕਮਾਉਂਦੇ। ਤੇ ਇਹ ਇੱਕ ਜਿਹੜਾ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ, ਇੱਥੇ ਉਲਟਾ ਹੋਇਆ ਹੋਇਆ ਸਾਰਾ ਕੁਝ। ਜੇ ਬੰਦੇ ਆਪਣੀ ਕੀਮਤ ਨੂੰ ਸਮਝਣਗੇ, ਇਸੇ ਤਰ੍ਹਾਂ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਇਲੈਕਟ੍ਰੀਸ਼ਨ ਦਾ ਕੰਮ ਸਿੱਖ ਕੇ, ਵੈਲਡਰ ਦਾ ਕੰਮ ਸਿੱਖ ਕੇ, ਫਿਟਰ ਦਾ ਕੰਮ ਸਿੱਖ ਕੇ, ਇੰਡਸਟਰੀ ਨੂੰ ਬੰਦੇ ਚਾਹੀਦੇ ਆ, ਉਹ ਬਾਹਰਲੇ ਸੂਬਿਆਂ ਤੋਂ ਲੈ ਕੇ ਆਉਂਦੇ ਬੰਦੇ ਦਾ। ਉਹ ਜੇ ਬੰਦੇ ਕੰਮ ਸਿੱਖ ਲੈਣਗੇ, ਜਿਹੜਾ ਸਕਿੱਲ ਗੈਪ ਆ ਉਹਨੂੰ ਅਸੀਂ ਬ੍ਰਿਜ ਕਰ ਰਹੇ ਹਾਂ।